ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਲਾਡੋਵਾਲ, ਜਿਹੜਾ ਕਿ ਨੈਸ਼ਨਲ ਹਾਈਵੇ ਦੇ ਉੱਤੇ ਬਣਿਆ ਹੋਇਆ ਹੈ। ਪਹਿਲਾਂ ਕਿਸਾਨ ਜਥੇਬੰਦੀਆਂ ਤੇ ਹੋਰ ਕੁਝ ਭਰਾਤਰੀ ਜਥੇਬੰਦੀਆਂ ਨਾਲ ਮਿਲ ਕੇ ਇਸ ਟੋਲ ਪਲਾਜ਼ੇ ਨੂੰ ਬੰਦ ਇਸ ਕਰਕੇ ਕੀਤਾ ਗਿਆ ਕਿਉਂਕਿ ਰੋਸ ਇਹ ਸੀ ਲੋਕਾਂ ਦਾ, ਰਾਹਗੀਰਾਂ ਦਾ, ਕਿ ਸਾਲ 'ਚ ਤਿੰਨ ਤਿੰਨ ਵਾਰੀ ਵਾਧੇ ਕੀਤੇ ਜਾਂਦੇ ਨੇ, ਇਹ ਕੋਈ ਠੀਕ ਗੱਲ ਨਹੀਂ। ਫਿਰ ਇਸ ਤੋਂ ਬਾਅਦ ਸੰਬੰਧਿਤ ਕੰਪਨੀ ਦੇ ਵੱਲੋਂ ਤੇ National Highway Authority of India ਦੇ ਵੱਲੋਂ ਪਹੁੰਚ ਕੀਤੀ ਜਾਂਦੀ ਹੈ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ। ਉਸ ਤੋਂ ਬਾਅਦ ਦਖਲ ਦਿੱਤਾ ਗਿਆ ਹਾਈ ਕੋਰਟ ਦੇ ਵੱਲੋਂ, ਪੰਜਾਬ ਸਰਕਾਰ ਨੂੰ ਕਿਹਾ ਗਿਆ, ਨੋਟਿਸ ਕੱਢੇ ਗਏ, ਫਿਰ ਪੰਜਾਬ ਸਰਕਾਰ ਨੇ ਭਰੋਸਾ ਦਿਵਾਇਆ ਤੇ ਫਿਰ ਕਿਵੇਂ ਧੱਕੇ ਦੇ ਨਾਲ ਉੱਥੋਂ ਪ੍ਰਦਰਸ਼ਨਕਾਰੀਆਂ ਨੂੰ ਖਦੇੜਿਆ ਗਿਆ, ਉੱਥੋਂ ਉਠਾ ਦਿੱਤਾ ਗਿਆ ਤੇ ਫਿਰ ਉਹ ਟੋਲ ਪਲਾਜ਼ਾ ਚਾਲੂ ਹੋ ਜਾਂਦਾ ਹੈ। ਤੇ ਇੱਕ ਵਾਰੀ ਫਿਰ ਟੋਲ ਪਲਾਜ਼ਾ ਫ੍ਰੀ ਹੋਣ ਜਾ ਰਿਹਾ ਹੈ। ਇਸ ਦਾ ਐਲਾਨ ਕਿਸ ਨੇ ਕੀਤਾ ਹੈ? ਇਹ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਸਭ ਤੋਂ ਮਹਿੰਗਾ ਤੇ ਚੁਭਣ ਵਾਲਾ ਟੋਲ ਪਲਾਜ਼ਾ ਪੰਜਾਬੀਆਂ ਲਈ, ਖਾਸ ਕਰਕੇ ਜਿਹੜੇ ਰੋਜ਼ਾਨਾ ਉੱਥੋਂ ਸਫ਼ਰ ਕਰਦੇ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਉਹਨਾਂ ਦੀ ਜੇਬ ਦੇ ਉੱਤੇ ਭਾਰੀ ਬੋਝ ਪਾਉਂਦਾ ਉਹ ਟੋਲ ਪਲਾਜ਼ਾ। ਤਾਂ ਹੁਣ ਜਿਹੜੀ ਲਾਡੋਵਾਲ ਟੋਲ ਪਲਾਜ਼ਾ ਮੁਲਾਜ਼ਮ ਜਥੇਬੰਦੀ ਹੈ, ਐਸੋਸੀਏਸ਼ਨ ਹੈ, ਉਹਨਾਂ ਦੇ ਵੱਲੋਂ ਆਪਣੀਆਂ ਮੰਗਾਂ ਮਨਾਉਣ ਦੀ ਖਾਤਰ ਇਸ ਨੂੰ ਫ੍ਰੀ ਕਰਨ ਦਾ ਐਲਾਨ ਕਰ ਦਿੱਤਾ ਹੈ। ਪੰਜਾਬ ਦਾ ਮਹਿੰਗਾ ਟੋਲ ਪਲਾਜ਼ਾ ਕੱਲ ਤੋਂ ਫ੍ਰੀ ਹੋਣ ਦਾ ਐਲਾਨ ਕੀਤਾ ਗਿਆ। ਲਾਡੋਵਾਲ ਟੋਲ ਪਲਾਜ਼ਾ ਮੁਲਾਜ਼ਮ ਐਸੋਸੀਏਸ਼ਨ ਦਾ ਐਲਾਨ ਹੈ, ਮੰਗਾਂ ਨਾ ਮੰਨੇ ਜਾਣ ਤੱਕ ਇਹ ਵਿਰੋਧ ਜਾਰੀ ਰੱਖਣ ਦਾ ਗੱਲ ਆਖੀ ਗਈ ਹੈ। ਪੰਜਾਬ ਦਾ ਸਭ ਤੋਂ ਵੱਡਾ ਤੇ ਟੋਲ ਪਲਾਜ਼ਾ ਜਿਹੜਾ ਮਹਿੰਗਾ ਪੈ ਰਿਹਾ, ਕੱਲ ਯਾਨੀ ਕਿ ਆਉਣ ਵਾਲੇ ਸ਼ੁੱਕਰਵਾਰ ਤੋਂ ਲੋਕਾਂ ਨੂੰ ਉਹ ਫ੍ਰੀ ਮਿਲ ਸਕਦਾ ਹੈ, ਕਿਉਂਕਿ ਲੋਕਾਂ ਦੇ ਨਾਲ ਗੁਜ਼ਰਨ ਦੇ ਨਾਲ ਨਾਲ ਉੱਥੇ ਤਰ੍ਹਾਂ ਦੇ ਕੋਈ ਭੁਗਤਾਨ ਨਹੀਂ ਕਰਨਾ ਪਵੇਗਾ। ਟੋਲ ਪਲਾਜ਼ਾ ਵਰਕਰਜ਼ ਯੂਨੀਅਨ ਆ ਜਿਹੜੀ, ਪੰਜਾਬ ਦੇ ਜਿਹੜੇ ਅਧਿਕਾਰੀ ਨੇ, ਨੁਮਾਇੰਦੇ ਨੇ, ਉਹਨਾਂ ਦੇ ਨਾਲ ਬੈਠਕ ਦੇ ਵਿੱਚ ਇਹ ਫੈਸਲਾ ਹੋਇਆ। ਬੈਠਕ ਦੀ ਜਿਹੜੀ ਪ੍ਰਧਾਨਗੀ ਹੈ ਉਹ ਪੰਜਾਬ ਪ੍ਰਧਾਨ ਨੇ ਜਿਹੜੇ ਦਰਸ਼ਨ ਸਿੰਘ ਲਾਡੀ ਦੁਆਰਾ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਕਈ ਮਹੀਨੇ ਤੋਂ ਉਹਨਾਂ ਦੀ ਮੰਗ ਨੂੰ ਲੈ ਕੇ ਕੰਪਨੀ ਦੇ ਅਧਿਕਾਰੀਆਂ ਦੇ ਨਾਲ ਬੈਠਕ ਕੀਤੀ ਜਾ ਰਹੀ ਹੈ, ਪਰ ਗੱਲ ਨਹੀਂ ਬਣ ਰਹੀ, ਸਹਿਮਤੀ ਨਹੀਂ ਬਣ ਰਹੀ। ਅੱਜ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ। ਕੰਪਨੀ ਦੁਆਰਾ ਇਸ ਦੇ ਉੱਤੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਇਸ ਦੇ ਚਲਦਿਆਂ toll plaza worker union Punjab ਨੇ ਐਲਾਨ ਕੀਤਾ ਹੈ ਕਿ 27 ਸਤੰਬਰ ਤੋਂ ਲਾਡੋਵਾਲ ਟੋਲ ਪਲਾਜ਼ਾ ਅਣਮਿੱਥੇ ਸਮੇਂ ਦੇ ਲਈ ਬੰਦ ਕਰ ਦਿੱਤਾ ਜਾਵੇਗਾ। ਕਿਸੇ ਵੀ ਵਾਹਨ ਚਾਲਕ ਤੋਂ ਕੋਈ ਟੋਲ ਨਹੀਂ ਵਸੂਲਿਆ ਜਾਵੇਗਾ। ਇਹ ਮੁਲਾਜ਼ਮ ਜਥੇਬੰਦੀ ਜਿਹੜੀ ਟੋਲ ਪਲਾਜ਼ਾ ਵਰਕਰਜ਼ ਯੂਨੀਅਨ ਹੈ, ਉਹਨਾਂ ਦੇ ਵੱਲੋਂ ਪੰਜਾਬ ਪੱਧਰ ਦੇ ਉੱਤੇ ਫੈਸਲਾ ਲਿਆ ਗਿਆ। ਕੰਪਨੀ ਮੁਲਾਜ਼ਮਾਂ ਨੂੰ ਨਹੀਂ ਦੇ ਰਹੀ ਕੋਈ ਵੀ ਸਹੂਲਤ। ਦਰਸ਼ਨ ਸਿੰਘ ਲਾਡੀ ਜਿਹੜੇ ਇਸ ਐਸੋਸੀਏਸ਼ਨ ਦੀ ਪ੍ਰਧਾਨਗੀ ਦੇ ਹੇਠ ਮੀਟਿੰਗ ਹੋਈ ਹੈ, ਉਹਨਾਂ ਦਾ ਕਹਿਣਾ ਹੈ ਕਿ ਟੋਲ ਪਲਾਜ਼ਾ ਦੇ ਉੱਤੇ ਕੰਮ ਕਰਨ ਵਾਲੇ ਕਰਮਚਾਰੀਆਂ ਨੂੰ ਕੋਈ ਸਰਕਾਰੀ ਛੁੱਟੀ ਨਹੀਂ ਦਿੱਤੀ ਜਾ ਰਹੀ, ਨਾ ਹੀ ਕੋਈ ਪੀਐਫ ਦੀ ਕਟੌਤੀ ਕੀਤੀ ਜਾ ਰਹੀ ਹੈ। ਉਹਨਾਂ ਨੂੰ ਕਿਹਾ ਜਾ ਰਿਹਾ ਕਿ ਕੰਪਨੀ ਨੇ ਟੋਲ ਕਰਮਚਾਰੀਆਂ ਨੂੰ ਕੋਈ ESI ਜਾਂ ਵੈਲਫੇਅਰ ਸਕੀਮਾਂ ਦੇ ਵਿੱਚ ਸਹੂਲਤ ਨਹੀਂ ਦਿੱਤੀ ਜਾ ਰਹੀ। ਉਹਨਾਂ ਨੇ ਅੱਗੇ ਵੀ ਆਖਿਆ ਕਿ ਇਹਨਾਂ ਗੱਲਾਂ ਦੇ ਕਰਕੇ ਹੀ ਵਿਰੋਧ ਦੇ ਵਿੱਚ 27 ਸਤੰਬਰ ਤੋਂ ਟੋਲ ਪਲਾਜ਼ਾ ਕਰਮਚਾਰੀਆਂ ਦੁਆਰਾ ਟੋਲ ਪਲਾਜ਼ੇ ਨੂੰ ਪੂਰੀ ਤਰ੍ਹਾਂ ਫ੍ਰੀ ਕਰ ਦਿੱਤਾ ਜਾਵੇਗਾ। ਇਹ ਆਮ ਲੋਕਾਂ ਲਈ, ਰਾਹਗੀਰਾਂ ਲਈ ਤਾਂ ਰਾਹਤ ਦੀ ਗੱਲ ਹੋ ਸਕਦੀ ਹੈ, ਪਰ ਜਿਹੜੀ ਐਸੋਸੀਏਸ਼ਨ ਨੇ ਇਹ ਕਦਮ ਚੁੱਕਿਆ ਹੈ ਜਾਂ ਚੁੱਕਣ ਜਾ ਰਹੇ ਨੇ, ਫੈਸਲਾ ਲੈ ਲਿਆ ਹੈ, ਉਸ ਦੇ ਵਿੱਚ ਇੱਕ ਗੱਲ ਪੱਕੀ ਹੈ ਕਿ ਉਹਨਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹਨਾਂ ਨੂੰ ਕੁਚਲਿਆ ਜਾ ਰਿਹਾ, ਦੱਬਿਆ ਜਾ ਰਿਹਾ। ਇਸੇ ਕਰਕੇ ਐਸੋਸੀਏਸ਼ਨ ਦਾ ਦਾਅਵਾ ਹੈ ਕਿ ਉਹ ਹੁਣ ਟੋਲ ਪਲਾਜ਼ਾ ਬੰਦ ਕਰ ਦੇਣਗੇ, ਕਿਸੇ ਤੋਂ ਵੀ ਵਸੂਲੀ ਨਹੀਂ ਕਰਨਗੇ। ਜਿਹੜੇ ਰਾਹਗੀਰ ਹੋਣਗੇ ਉਹ ਆਰਾਮ ਦੇ ਨਾਲ ਲੰਘ ਜਾਇਆ ਕਰਨਗੇ ਉਦੋਂ ਤੱਕ ਜਦੋਂ ਤੱਕ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਹੁਣ ਇੱਥੇ ਸਵਾਲ ਇਹ ਪੈਦਾ ਹੁੰਦਾ ਹੈ ਕਿ ਜੇਕਰ ਐਸੋਸੀਏਸ਼ਨ ਨੂੰ ਮਨਾਉਣ ਦੇ ਵਿੱਚ ਕੰਪਨੀ ਕਾਮਯਾਬ ਹੋ ਜਾਂਦੀ ਹੈ ਤਾਂ ਹੋ ਸਕਦਾ ਕੱਲ ਤੋਂ ਜਿਹੜਾ ਬੰਦ ਹੋਣ ਜਾ ਰਿਹਾ, ਟੋਲ ਫ੍ਰੀ ਹੋਣ ਜਾ ਰਿਹਾ ਟੋਲ ਪਲਾਜ਼ਾ ਹੈ, ਉਸ ਦਾ ਜਿਹੜਾ ਫੈਸਲਾ ਐਸੋਸੀਏਸ਼ਨ ਵਾਪਸ ਲੈ ਲਵੇ। ਪਰ ਹਾਲੇ ਤੱਕ ਸੰਭਾਵਨਾ ਨੇੜੇ ਤੇੜੇ ਵੀ ਇਸ ਕਰਕੇ ਨਹੀਂ ਜਾਪਦੀ ਕਿਉਂਕਿ ਐਸੋਸੀਏਸ਼ਨ ਦੇ ਲੀਡਰਾਂ ਦਾ, ਆਗੂਆਂ ਦਾ ਦਾਅਵਾ ਹੈ ਕਿ ਅਸੀਂ ਕਈ ਦਫਾ ਅਧਿਕਾਰੀਆਂ ਦੇ ਨਾਲ, ਕੰਪਨੀ ਦੇ ਅਧਿਕਾਰੀਆਂ ਨਾਲ ਮੀਟਿੰਗ ਕਰ ਚੁੱਕੇ ਹਾਂ, ਸਾਡੀ ਸਹਿਮਤੀ ਨਹੀਂ ਬਣ ਰਹੀ, ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਨਾ ਪੀਐਫ ਕੱਟਿਆ ਜਾਂਦਾ ਹੈ ਤੇ ਨਾ ਹੀ ਸਾਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਨਾ ਹੀ ਕਿਸੇ ਤਰ੍ਹਾਂ ਦੀ ਸਰਕਾਰੀ ਛੁੱਟੀ ਦਾ ਲਾਭ ਦਿੱਤਾ ਜਾਂਦਾ ਹੈ। ਤਾਂ ਇੱਕ ਤਰ੍ਹਾਂ ਕਿਰਤ ਦੀ ਲੁੱਟ ਹੋ ਰਹੀ ਹੈ। ਤਨਖਾਹਾਂ ਜਿਹੜੀਆਂ ਨੇ ਉਹ ਬੜੀਆਂ ਨਿਗੂਣੀਆਂ ਹੁੰਦੀਆਂ ਨੇ। ਜੇ ਸਥਾਨਕ ਲੋਕ ਵੀ ਉੱਥੇ ਨੌਕਰੀ ਕਰਨ ਤਾਂ ਚਾਹੇ ਪ੍ਰਵਾਸੀ ਕਰਨ ਉੱਥੇ, ਤਾਂ ਤਨਖਾਹਾਂ ਜਿਹੜੀਆਂ ਨੇ ਉਹ 10,000, 12,000, 15,000 ਵੱਧ ਤੋਂ ਵੱਧ। ਜੇਕਰ ਕਿਸੇ ਦੀ ਉੱਥੇ ਲੰਮਾ ਸਮਾਂ ਨੌਕਰੀ ਕਰਦਿਆਂ ਤਨਖਾਹ ਸ਼ਾਇਦ ਹੀ ਕਿਸੇ ਕਿਸੇ ਟਾਵੇਂ ਮੁਲਾਜ਼ਮ ਦੀ, ਕਰਮਚਾਰੀ ਦੀ 20,000 ਤੱਕ ਪੁੱਜੀ ਹੋਵੇ ਤੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਸਹੂਲਤ ਨਾ ਦੇਣੀ, ਤਾਂ ਉਹਨਾਂ ਦੇ ਕੰਮ ਦੇ ਦੌਰਾਨ ਕਈ ਕਈ ਘੰਟੇ ਉਹਨਾਂ ਕਰਮਚਾਰੀਆਂ ਤੋਂ ਕੰਮ ਲੈਣਾ, ਪੀਐਫ ਨਾ ਕੱਟਣਾ, ਉਹਨਾਂ ਦੀਆਂ ਜਿਹੜੀਆਂ ਲੰਮੇ ਸਮੇਂ ਦੀਆਂ ਡਿਊਟੀਆਂ ਨੇ ਜਿਹੜੀਆਂ ਲਗਾਤਾਰਤਾ ਚ ਰਹਿਣੀਆਂ, ਕਿਸੇ ਤਰ੍ਹਾਂ ਦੀ ਸਰਕਾਰੀ ਛੁੱਟੀ ਨਾ ਹੋਣੀ, ਇਹ ਤਮਾਮ ਮੰਗਾਂ ਨੂੰ ਲੈ ਕੇ ਐਸੋਸੀਏਸ਼ਨ ਨੇ ਫੈਸਲਾ ਕੀਤਾ ਹੈ। ਜਿਹੜੀ ਟੋਲ ਪਲਾਜ਼ਿਆਂ ਤੇ ਮੁਲਾਜ਼ਮ ਤਾਇਨਾਤ ਹੁੰਦੇ ਨੇ, ਆਮ ਤੌਰ ਤੇ ਦੇਖਿਆ ਜਾਂਦਾ ਜਦੋਂ ਕੋਈ ਲੜਾਈ ਝਗੜਾ ਹੋ ਜਾਵੇ, ਜਦੋਂ ਕੋਈ ਸਰਕਾਰੀ ਵਹੀਕਲ ਹੋਣ, ਖਾਸ ਕਰਕੇ ਬੱਸਾਂ ਵਾਲਿਆਂ ਦੀ, ਗੱਡੀਆਂ ਵਾਲਿਆਂ ਦੀ ਲੜਾਈ ਦੀਆਂ ਤਸਵੀਰਾਂ ਟੋਲ ਪਲਾਜ਼ਿਆਂ ਦੀਆਂ ਆਮ ਦੇਖੀਆਂ ਜਾਂਦੀਆਂ ਨੇ। ਕਈ ਵਾਰੀ ਗੱਡੀਆਂ ਦੇ ਸ਼ੀਸ਼ੇ ਤੱਕ ਭੰਨ ਦਿੱਤੇ ਜਾਂਦੇ ਨੇ, ਕਈ ਵਾਰੀ ਗੱਡੀ ਵਾਲੇ ਉਤਰ ਕੇ ਜਿਹੜੇ ਟੋਲ ਤੇ ਮੁਲਾਜ਼ਮ ਕੰਮ ਕਰਦੇ ਨੇ ਉਹਨਾਂ ਦੇ ਨਾਲ ਖਹਿਬੜ ਜਾਂਦੇ ਨੇ। ਹਾਲਾਂਕਿ ਇਸ ਦੇ ਵਿੱਚ ਜਿੱਥੇ ਕਿਤੇ ਵੀ ਕੋਈ ਕਮੀ ਹੁੰਦੀ ਹੈ, ਉਹ ਸੁਰੱਖਿਆ ਨੂੰ ਲੈ ਕੇ ਜਾਂ ਕਿਸੇ ਹੋਰ ਨੂੰ ਲੈ ਕੇ, ਉਹ ਸੰਬੰਧਿਤ ਟੋਲ ਪਲਾਜ਼ੇ ਨੂੰ ਜਿਹੜੀ ਚਲਾਉਣ ਵਾਲੀ ਕੰਪਨੀ ਹੁੰਦੀ ਹੈ ਉਹਨਾਂ ਨੇ ਦੇਖ ਰੇਖ ਕਰਨੀ ਹੁੰਦੀ ਹੈ। ਪਰ ਆਮ ਤੌਰ ਦੇ ਉੱਤੇ ਉੱਥੇ ਨੁਕਸਾਨ ਕਿਸ ਦਾ ਹੁੰਦਾ? ਜਾਨੀ ਤੇ ਮਾਲੀ, ਜਿਹੜੇ ਉੱਥੇ ਕੰਮ ਕਰਨ ਵਾਲੇ ਮੁਲਾਜ਼ਮ ਹੁੰਦੇ ਨੇ। ਤਾਂ ਉਹਨਾਂ ਦੀ ਜਿਹੜੀ ਸੁਰੱਖਿਆ ਹੈ ਉਸ ਨੂੰ ਲੈ ਕੇ ਵੀ ਕਈ ਥਾਵਾਂ ਦੇ ਉੱਤੇ ਅਣਗਹਿਲੀ ਵਰਤੀ ਜਾਂਦੀ ਹੈ। ਹਾਲਾਂਕਿ Ladowal toll plaza ਕਈ ਵਾਰ ਸੁਰਖੀਆਂ 'ਚ ਰਹਿ ਚੁੱਕਾ ਹੈ, ਕਦੇ ਇਸ ਦੇ ਰੇਟ ਵਧਣ ਦੇ ਕਰਕੇ, ਕਦੇ ਇਸ ਨੂੰ ਬੰਦ ਕਰਨ ਦੇ ਐਲਾਨ ਨੂੰ ਲੈ ਕੇ, ਤੇ ਇੱਕ ਵਾਰੀ ਫਿਰ ਚਰਚਾ ਵਿੱਚ ਆ ਗਿਆ ਹੈ। ਕੱਲ ਤੋਂ ਯਾਨੀ ਕਿ 27 ਸਤੰਬਰ ਤੋਂ ਐਲਾਨ ਹੋ ਚੁੱਕਾ ਹੈ ਕਿ ਟੋਲ ਪਲਾਜ਼ਾ ਫ੍ਰੀ ਹੋ ਜਾਵੇਗਾ। ਹੁਣ ਦੇਖਦੇ ਹਾਂ ਕਿ ਐਸੋਸੀਏਸ਼ਨ ਅਣਮਿੱਥੇ ਸਮੇਂ ਦੇ ਲਈ ਐਲਾਨ ਤਾਂ ਕਰ ਦਿੱਤਾ ਹੈ ਤੇ ਕਦੋਂ ਤੱਕ ਕੰਪਨੀ ਦੇ ਨਾਲ ਸਹਿਮਤੀ ਬਣਦੀ ਹੈ ਕਿ ਕੰਪਨੀ ਇਸ ਟੋਲ ਪਲਾਜ਼ੇ ਨੂੰ, ਕਿਉਂਕਿ ਕੰਪਨੀ ਵੀ ਬਖੂਬੀ ਜਾਣਦੀ ਹੈ ਕਿ ਜਦੋਂ ਪਿਛਲੀ ਵਾਰ ਕਿਸਾਨ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ ਟੋਲ ਪਲਾਜ਼ੇ ਨੂੰ ਬੰਦ ਕੀਤਾ ਤੇ ਸਾਨੂੰ ਕਿੰਨੇ ਦਾ ਘਾਟਾ ਪਿਆ ਸੀ, ਕਰੋੜਾਂ ਦਾ ਘਾਟਾ ਸ਼ੋਅ ਕੀਤਾ ਗਿਆ ਅਦਾਲਤਾਂ ਦੇ ਵਿੱਚ ਵੀ ਕਿ ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ, ਤਾਂ ਇਹ ਨੁਕਸਾਨ ਨੂੰ ਰੋਕਿਆ ਜਾਵੇ। ਇਹ ਗੱਲਾਂ ਜਿਹੜੀਆਂ ਨੇ ਸੈਂਟਰ ਤੱਕ ਪੁੱਜੀਆਂ। ਫਿਰ ਇਹ ਸਾਰੇ ਮਸਲੇ ਨੂੰ ਲੈ ਕੇ ਪੰਜਾਬ ਸਰਕਾਰ ਤੇ ਦਬਾਅ ਬਣਿਆ ਤੇ ਪੰਜਾਬ ਸਰਕਾਰ ਨੇ ਵੀ ਫਿਰ ਸਮਾਂ ਲੈ ਕੇ ਤੇ ਪੁਲਿਸ ਤੰਤਰ ਨੂੰ ਵਰਤ ਕੇ ਉੱਥੋਂ ਸਾਰਿਆਂ ਨੂੰ ਖਦੇੜ ਦਿੱਤਾ। ਔਰ ਬਾਅਦ ਦੇ ਵਿੱਚ ਜਿਹੜੇ ਪ੍ਰਦਰਸ਼ਨਕਾਰੀ ਸੀ ਉਹਨਾਂ ਨੇ ਕਿਹਾ ਕਿ ਹੁਣ ਅਸੀਂ ਰੁਖ ਕਰਾਂਗੇ ਅਦਾਲਤੀ, ਔਰ ਅਦਾਲਤ ਦੇ ਜ਼ਰੀਏ ਜਿਹੜੇ ਰੇਟ ਵਧਾਏ ਜਾਂਦੇ ਆ ਸਮੇਂ-ਸਮੇਂ ਦੇ ਉੱਤੇ, ਉਹ ਰੇਟ ਜਲਦੀ ਵਿੱਚ ਨਾ ਵਧਾਏ ਜਾਣ, ਸਾਲ 'ਚ ਤਿੰਨ ਤਿੰਨ ਵਾਰੀ ਵਾਧਾ ਕਿਉਂ ਹੁੰਦਾ, ਇਸ ਨੂੰ ਲੈ ਕੇ ਉਹ ਚੈਲੰਜ ਕਰਨਗੇ। ਉਸ ਤੋਂ ਬਾਅਦ ਚੈਲੰਜ ਹੋਇਆ ਕਿ ਨਹੀਂ ਹੋਇਆ, ਉਹ ਕਿੱਥੇ ਤੱਕ ਕਾਰਵਾਈ ਪੁੱਜੀ, ਉਸ ਦੇ ਬਾਰੇ ਹਾਲੇ ਤੱਕ ਕੋਈ ਉਗ ਸੁਗ ਨਹੀਂ ਮਿਲੀ। ਪਰ ਦੂਜੇ ਪਾਸੇ ਹੁਣ ਖੁਦ ਹੀ ਟੋਲ ਪਲਾਜ਼ੇ ਤੇ ਕੰਮ ਕਰਨ ਵਾਲੇ ਮੁਲਾਜ਼ਮ ਤਿਆਰ ਹੋਏ ਨੇ ਧਰਨਾ ਲਾਉਣ ਦੇ ਲਈ ਤੇ ਇਸ ਨੂੰ ਟੋਲ ਫ੍ਰੀ ਕਰਨ ਦੇ ਲਈ। Ladowal toll plaza ਸਭ ਤੋਂ ਮਹਿੰਗਾ ਟੋਲ ਪਲਾਜ਼ਾ ਪੰਜਾਬ ਦਾ ਇੱਕ ਵਾਰੀ ਫੇਰ ਤੋਂ ਬੰਦ ਹੋਣ ਜਾ ਰਿਹਾ ਹੈ। ਇਸ ਦੇ ਉੱਤੇ ਸਾਡੀ ਨਜ਼ਰ ਬਣੀ ਰਹੇਗੀ। ਜਦੋਂ ਵੀ ਕੋਈ ਨਵਾਂ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਉਹ ਵੀ ਜਾਣਕਾਰੀ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।